ਮੈਂ ਹਾਂ ਜੀ ਪ੍ਰੋਫੈਸਰ ਰੰਧਾਵਾ ਔਰ ਤੁਸੀਂ ਵੇਖ ਰਹੇ ਹੋ YouTube channel randhawa paramjit। ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਜ਼ਰੂਰੀ, ਬੈਲ ਪ੍ਰੈਸ ਕਰਨੀ ਇਸ ਤੋਂ ਵੀ ਜ਼ਰੂਰੀ, ਤਾਂ ਕਿ ਜਿਹੜੀ ਵੀਡੀਓ ਅਸੀਂ ਰੋਜ਼ ਪਾਉਂਦੇ ਹਾਂ ਉਸ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪੁੱਜਦਾ ਹੁੰਦੀ ਰਹੇ ਔਰ ਤੁਸੀਂ ਨਿਰੰਤਰ ਸਾਡੀ ਵੀਡੀਓਜ਼ ਦਾ ਆਨੰਦ ਮਾਣਦੇ ਰਹੋ। ਦੋਸਤੋ, ਸਾਡਾ ਚੈਨਲ ਮਹਿਜ਼ ਇੱਕ YouTube channel ਨਹੀਂ ਬਲਕਿ ਇੱਕ ਮੰਚ ਹੈ, ਇੱਕ ਸਟੇਜ ਹੈ ਉਹਨਾਂ ਸਾਰੇ ਕਲਾਕਾਰ ਦੋਸਤਾਂ ਵਾਸਤੇ ਜਿਹੜੇ ਭਾਵੇਂ ਪ੍ਰੋਫੈਸ਼ਨਲ ਤਾਂ ਨਹੀਂ, ਲੇਕਿਨ ਜਿਹੜੇ punjabi ਵਿਰਸੇ ਨੂੰ ਮੁਹੱਬਤ ਕਰਦੇ ਨੇ, punjabi ਲੋਕ ਕਾਰੋਬਾਰ ਨੂੰ ਪਿਆਰਦੇ ਨੇ, ਉਹਨਾਂ ਨੂੰ ਅਕਸਰ ਗੁਣਗੁਣਾਉਂਦੇ ਰਹਿੰਦੇ ਨੇ। ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੇ ਚੈਨਲ ਵਾਸਤੇ ਵੀ ਆਪਣਾ ਯੋਗਦਾਨ ਦੇਣ, ਆਪਣੀ ਵੀਡੀਓ ਬਣਾ ਕੇ ਭੇਜਣ। ਘੋੜੀਆਂ, ਸੁਹਾਗ, ਟੱਪੇ, ਮਾਹੀਏ, ਬੋਲੀਆਂ, ਲੰਬੀ ਹਿੱਕ ਦੇ ਗੀਤ, ਫਿਰਾਕ ਬਈ ਗੀਤ, ਅਸੀਂ ਉਸ ਨੂੰ ਆਪਣੇ ਚੈਨਲ ਤੇ ਪਾਉਣਾ ਚਾਹੁੰਦੇ ਹਾਂ ਜੀ। ਤੁਹਾਨੂੰ ਵੀਡੀਓ ਬਣਾਉਣ ਵੇਲੇ ਕਿਸੇ ਗੱਲ ਦਾ ਪਤਾ ਨਾ ਲੱਗੇ, ਸਾਨੂੰ ਕਾਲ ਕਰ ਲਿਓ। ਸਾਡਾ ਨੰਬਰ ਦਿੱਤਾ ਹੋਇਆ ਅਠਾਨਵੇਂ ਇੱਕ ਸੌ ਪਚਵੰਜਾ ਪੈਂਤੀ ਚਾਰ ਸੌ ਦਸ, ਤੁਹਾਨੂੰ ਸਾਰਾ ਕੁਝ ਸਮਝਾ ਦਿਆਂਗੇ। ਤੁਸੀਂ ਸਾਨੂੰ ਸ਼ਾਰਟਸ ਵੀ ਭੇਜ ਸਕਦੇ ਹੋ। ਸ਼ਾਰਟਸ ਕੋਈ ਬਵੰਜਾ ਸੈਕਿੰਡ ਦਾ ਸ਼ਾਰਟ ਹੋਵੇ, ਅਸੀਂ ਉਹ ਵੀ ਆਪਣੇ ਚੈਨਲ ਤੇ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਸ਼ਾਰਟਸ ਨੂੰ ਕਾਫੀ ਭਰਵਾਂ ਹੰਗਾਰਾ ਮਿਲ ਰਿਹਾ ਅੱਜ ਕੱਲ੍ਹ, ਤੇ ਮੇਰਾ ਖਿਆਲ ਤੁਸੀਂ ਸਾਡੀ ਬੇਨਤੀ ਨੂੰ ਸਵੀਕਾਰੋਗੇ। ਸਾਡੇ ਚੈਨਲ ਦਾ ਜਿਹੜਾ ਦੂਸਰਾ ਮਕਸਦ ਹੈ, ਦੂਸਰੀ ਕੋਸ਼ਿਸ਼ ਹੈ, ਉਹ punjabi ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮੋ ਰਿਵਾਜ ਨੇ ਅਸੀਂ ਆਪਣੇ ਚੈਨਲ ਤੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਜਿਨ੍ਹਾਂ ਦੋਸਤਾਂ ਨੇ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਹੁੰਦੇ ਨੇ, ਅਕਸਰ YouTube ਨੂੰ ਸਰਚ ਕਰਦੇ ਨੇ ਵਿਆਹ ਦੀ ਰਸਮਾਂ ਨਿਭਾਉਣ ਦੇ ਵੱਖਰੇ ਵੱਖਰੇ ਆਈਡੀਆ ਲੈਣ ਵਾਸਤੇ, ਔਰ ਇਸ ਕਰਕੇ ਅਸੀਂ ਇਹ ਵੀਡੀਓਸ ਅਪਲੋਡ ਕਰ ਰਹੇ। ਦੂਸਰੇ ਇਸ ਕਰਕੇ ਵੀ ਅਪਲੋਡ ਕਰ ਰਹੇ ਤਾਂ ਕਿ punjabi ਵਿਆਹਾਂ ਦੀ ਸ਼ਾਨ ਸ਼ੌਕਤ, ਪੰਜਾਬੀਆਂ ਦਾ ਮਹਾਨ ਵਿਰਸਾ ਜੋ ਵਿਆਹਾਂ ਸ਼ਾਦੀਆਂ ਦੇ ਰੂਪ ਵਿੱਚ ਮੌਜੂਦ ਹੈ, ਆ YouTube ਦੀ ਕੰਪਲੀਟ ਵਿੱਚ ਸੰਭਾਲਿਆ ਜਾ ਸਕੇ ਔਰ ਆਉਣ ਵਾਲੀਆਂ ਪੀੜ੍ਹੀਆਂ ਨਾਜ਼ ਤੇ ਮਾਣ ਮਹਿਸੂਸ ਕਰ ਸਕਣ। ਤੁਸੀਂ ਇਸ ਪੱਖੋਂ ਆਪਣਾ ਯੋਗਦਾਨ ਦੇਵੋ ਜੀ। ਤੁਹਾਡੇ ਘਰ ਵਿੱਚ ਵੀ ਵਿਆਹ ਦੀ ਵੀਡੀਓ ਹੋਊਗੀ, ਸਾਨੂੰ ਜ਼ਰੂਰ ਦੇਵੋ ਜੀ। ਅਸੀਂ ਕਾਪੀ ਕਰਨ ਤੋਂ ਬਾਅਦ ਤੁਹਾਨੂੰ ਵਾਪਸ ਕਰ ਦਿਆਂਗੇ। ਬਹੁਤ ਸਾਰੀਆਂ ਰਿਸਪੈਕਟੇਬਲ ਫੈਮਿਲੀ ਦੀ ਵੀਡੀਓ ਅਸੀਂ ਪਾ ਚੁੱਕੇ, ਤੁਸੀਂ ਜਿਨ੍ਹਾਂ ਦਾ ਆਨੰਦ ਮਾਣ ਸਕਦੇ ਹੋ। ਸਾਡੇ ਚੈਨਲ ਤੇ ਜਿਹੜੀ ਵੀਡੀਓ ਤੇ ਲੱਭਣ ਦਾ ਸੌਖਾ ਤਰੀਕਾ, ਤੁਸੀਂ ਜੋ ਵੀ ਲੱਭਣਾ ਚਾਹੁੰਦੇ ਹੋ ਉਸ ਦਾ ਨਾਲ ਲਿਖੋ, ਸਾਡੇ ਚੈਨਲ ਦਾ ਨਾਮ ਲਿਖੋ, ਜਿਵੇਂ ਢੋਲਕੀ ਦਾ ਗੀਤ randhawa paramjit, ਜਾਗੋ randhawa paramjit, ਸਿੱਠਣੀਆਂ randhawa paramjit, ladies sangeet randhawa paramjit, ਤੁਹਾਨੂੰ ਵੀਡੀਓ ਮਿਲ ਜਾਏਗੀ ਔਰ ਤੁਸੀਂ ਆਨੰਦ ਮਾਣ ਸਕਦੇ ਹੋ ਜੀ। Thank you very much, bye bye, take care, thank you.
Punjabi ਲੋਕ ਗੀਤਾਂ ਨੂੰ ਪਿਆਰ ਕਰਨ ਵਾਲੇ ਭੈਣੋ ਤੇ ਵੀਰੋ, ਹਾਜ਼ਰ ਹੈ ਪਰਮਜੀਤ ਕੌਰ ਪੰਮੀ ਅਗਲਾ ਬੜਾ ਸੋਹਣਾ ਗੀਤ ਲੈ ਕੇ। ਬਹੁਤ ਪਿਆਰੇ ਬੋਲ ਹਨ ਗੀਤ ਦੇ। ਤੁਸੀਂ ਸਾਰੇ ਹੀ ਵਡਭਾਗੇ ਹੋ ਜੋ punjabi ਕਾਵਿ ਰੂਪਾਂ ਨੂੰ ਸੁਣਦੇ ਹੋ, ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਹੋ, ਉਹਨਾਂ ਨੂੰ ਦਾਦ ਦਿੰਦੇ ਹੋ। ਸੋ ਤੁਸੀਂ ਵੀ ਓਨਾ ਹੀ ਸਹਿਯੋਗ ਦੇ ਰਹੇ ਹੋ ਜਿੰਨਾ YouTube YouTube ਚੈਨਲਾਂ ਵਾਲੇ ਜਾਂ ਫਿਰ ਗਾਉਣ ਵਾਲੇ ਇਸ ਸੱਭਿਆਚਾਰ ਨੂੰ ਅੱਗੇ ਪਹੁੰਚਾਉਣ ਵਿੱਚ ਯੋਗਦਾਨ ਪਾ ਰਹੇ ਹਨ। ਅਜਿਹਾ ਹੀ ਯੋਗਦਾਨ ਤੁਸੀਂ ਵੀ ਪਾ ਰਹੇ ਹੋ ਤਾਂ ਕਿ ਗੀਤਾਂ ਨੂੰ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਹੋ।
ਗੀਤ ਲੰਬਾ ਹੀ ਹੈ, ਕੋਸ਼ਿਸ਼ ਕਰਾਂਗੀ ਕਿ ਮੈਂ ਇਸ ਨੂੰ ਚੰਗੀ ਤਰ੍ਹਾਂ ਗਾ ਸਕਾਂ। ਚਲੋ ਫਿਰ ਸ਼ੁਰੂ ਕਰਦੀ ਹਾਂ। ਨੌਕਰ ਤਾਂ ਜਾਈਏ ਸਿੰਘ ਜੀ ਦਾਰੂ ਨਾ ਪੀਏ ਜੀ, ਮੱਖਾਂ ਦਾਰੂ ਨਾ ਪੀਏ ਜੀ। ਤ੍ਰਿੰਜਨਾ ਵਿੱਚ ਕੱਤਦੀ ਨੂੰ ਤੁਸਾਂ ਮੀਣਾ ਦਵਾਇਆ ਜੀ, ਮੱਖਾਂ ਮੀਣਾ ਦਵਾਇਆ ਜੀ। ਭਰਿਆ ਪਿਆਲਾ ਨਾ ਜੋ ਮੁਖ ਨੂੰ ਨਾ ਲਾਇਆ ਨੀ, ਮੱਖਾਂ ਮੁਖ ਨੂੰ ਨਾ ਲਾਇਆ ਨੀ। ਤੈਥੋਂ ਤਾਂ ਡਰਦੇ ਨੀ ਨਾ ਜੋ ਢੋਲ ਗਵਾਇਆ ਨੀ, ਮੱਖਾਂ ਢੋਲ ਗਵਾਇਆ ਨੀ। ਪੇਕੇ ਤਾਂ ਜਾਈਏ ਨੀ ਨਾ ਜੋ ਸੁਰਮਾ ਨਾ ਪਾਈਏ ਨੀ, ਮੱਖਾਂ ਸੁਰਮਾ ਨਾ ਪਾਈਏ ਨੀ। ਭਰੀਏ ਪੰਚਾਇਤ ਦੇ ਵਿੱਚ ਮੇਣਾ ਦਵਾਇਆ ਨੀ, ਮੱਖਾਂ ਮੇਣਾ ਦਵਾਇਆ ਨੀ। ਭਰੀਆਂ ਸਲਾਈਆਂ ਸਿੰਘ ਜੀ ਨੈਣੀ ਨਾ ਲਾਈਆਂ ਜੀ, ਮੱਖਾਂ ਨੈਣੀ ਨਾ ਲਾਈਆਂ ਜੀ। ਤੈਥੋਂ ਤਾਂ ਡਰਦੀ ਸਿੰਘ ਜੀ ਰੇਤ ਰਲਾਈਆਂ ਜੀ, ਮੱਖ ਰੇਤ ਰਲਾਈਆਂ ਜੀ। ਨੌਕਰ ਤਾਂ ਜਾਈਏ ਸਿੰਘ ਜੀ ਸੁਲਫਾ ਨਾ ਪੀਏ ਜੀ, ਮੱਖ ਸੁਲਫਾ ਨਾ ਪੀਏ ਜੀ। ਤ੍ਰਿੰਜਨਾ ਵਿੱਚ ਕੱਢਦੀ ਨੂੰ ਤੁਸਾਂ ਮੀਣਾ ਦਵਾਇਆ ਜੀ, ਮੱਖ ਮੀਣਾ ਦਵਾਇਆ ਜੀ।
ਭਰੀ ਹੋਈ ਮਸਾਲ ਨਾ ਜੋ ਮੁਖ ਨੂੰ ਨਾ ਲਾਈ ਨੀ ਮੱਖਾਂ, ਮੁਖ ਨੂੰ ਨਾ ਲਾਈ ਨੀ। ਤੈਥੋਂ ਤਾਂ ਡਰਦੇ ਨਾ ਜੋ ਸਿੱਟ ਗਵਾਈ ਨੀ ਮੱਖ, ਸਿੱਟ ਗਵਾਈ ਨੀ। ਸਹੁਰੇ ਤਾਂ ਵਸੀਏ ਨਾ ਜੋ ਸਿਰ ਢੱਕ ਰੱਖੀਏ ਨੀ ਮੱਖ, ਸਿਰ ਢੱਕ ਰੱਖੀਏ ਨੀ। ਭਰੀਏ ਪੰਚਾਇਤ ਦੇ ਵਿੱਚ ਮਿਹਣਾ ਦਵਾਇਆ ਨੀ ਮੱਖ, ਮਿਹਣਾ ਦਵਾਇਆ ਨੀ। ਸਹੁਰੇ ਤਾਂ ਰਹੀਆਂ ਸਿੰਘ ਜੀ ਇੱਜ਼ਤਾਂ ਨਾਲ ਰਹੀਆਂ ਜੀ ਮੱਖਾਂ, ਇੱਜ਼ਤਾਂ ਨਾਲ ਰਹੀਆਂ ਜੀ। ਤੈਥੋਂ ਤਾਂ ਡਰਦੀ ਸਿੰਘ ਜੀ ਨੀਵੀਆਂ ਪਾ ਰੱਖੀਆਂ ਜੀ ਮੱਖਾਂ, ਨੀਵੀਆਂ ਪਾ ਰੱਖੀਆਂ ਜੀ। ਸਹੁਰੇ ਤਾਂ ਜਾਈਏ ਸਿੰਘ ਜੀ ਆਕੜ ਨਾ ਕਰੀਏ ਜੀ ਮੱਖਾਂ, ਗੁੱਸਾ ਨਾ ਕਰੀਏ ਜੀ। ਤ੍ਰਿੰਜਣਾ ਵਿੱਚ ਕੱਤਦੀ ਤੁਸਾਂ ਮਿਹਣਾ ਦਵਾਇਆ ਜੀ ਮੱਖਾਂ, ਮਿਹਣਾ ਦਵਾਇਆ ਜੀ। ਸਹੁਰੇ ਤਾਂ ਗਿਆਨੀ ਨਾ ਜੋ ਉੱਚਾ ਨਾ ਬੋਲਿਆ ਨੀ ਮੱਖ, ਉੱਚਾ ਨਾ ਬੋਲਿਆ ਨੀ। ਤੈਥੋਂ ਤਾਂ ਡਰਦਾ ਨੀ ਨਾ ਜੋ ਮੀ ਮੂੰਹ ਵੀ ਨਾ ਖੋਲਿਆ ਨੀ ਮੱਖ, ਮੂੰਹ ਵੀ ਨਾ ਖੋਲਿਆ ਨੀ। ਦੋਸਤੋ, ਕਿਵੇਂ ਲੱਗਿਆ ਗੀਤ? ਮੇਰਾ ਤਾਂ ਸਾਹ ਬੁਰੀ ਤਰ੍ਹਾਂ ਚੜ ਗਿਆ। ਧੰਨਵਾਦ, ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ। ਖੁਸ਼ ਰਹੋ, ਰੱਬ ਦੀ ਰਜ਼ਾ ਵਿੱਚ ਰਾਜੀ ਰਹੋ।